ਇਨਫੋਰਮੇਸ਼ਨ ਆਈ ਸੀ ਵੀ ਲੜਾਈ ਝਗੜਾ ਹੋਇਆ ਹੈਗਾ ਉੱਥੇ, ਜਿਹੜਾ ਹੈਗਾ ਆਪਣੀ ਪੀਸੀਆਰ ਪਾਰਟੀ ਤੇ ਥਾਣੇ ਦੇ ਮੁਲਾਜ਼ਮ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਸਿਵਲ ਹਸਪੀਟਲ ਐਡਮਿਟ ਕਰਾਤਾ ਸੀ ਤੇ ਉਸ ਤੋਂ ਬਾਅਦ ਉਹਨੂੰ ਏਮਸ 'ਚ ਜਿਹੜਾ ਅੱਗੇ ਰੈਫਰ ਕੀਤਾ ਗਿਆ ਤੇ ਮੁੰਡੇ ਦੀ ਜਿਹੜੀ ਉਹ ਹਾਲਤ ਠੀਕ ਆ ਹੁਣ ਤੇ ਅੰਡਰ ਟਰੀਟਮੈਂਟ ਹੈ। ਉਹਦੇ ਸਟੇਟਮੈਂਟ ਲੈ ਕੇ ਜੋ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ। ਘਰੇਲੂ ਲੜਾਈ ਝਗੜਾ ਦੱਸਿਆ ਜਾ ਰਿਹਾ, ਬਾਕੀ ਜੋ ਸਟੇਟਮੈਂਟ ਤੋਂ ਬਾਅਦ ਜਿਹੜਾ ਕਲੀਅਰ ਹੋਊਗਾ ਕਿ ਮਾਮਲਾ। ਲੜਕੀ ਜਿਹੜੀ ਗੰਗਾ ਨਗਰ ਦੀ ਰਹਿਣ ਵਾਲੀ ਹੈ, ਲੜਕਾ ਮਾਨਸਾ ਦਾ ਰਹਿਣ ਵਾਲਾ। 33 ਕੁ ਸਾਲ ਦੀ ਉਮਰ ਹੈ, ਲੜਕਾ ਠੀਕ ਆ ਹੁਣ। ਉਹਦੇ ਜਿਹੜੇ ਹੈਗੇ ਵਾਰਸ ਆ ਗਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਠੀਕ ਆ ਮੁੰਡਾ, ਉਹਦੇ ਐਕਸਰਾ ਵਗੈਰਾ ਹੋ ਰਿਹਾ, ਉਹ ਹਾਲਤ ਉਹਦੀ ਠੀਕ ਹੈਗਾ। ਜਾਂਚ ਕਰ ਰਹੇ ਆ ਅੱਗੇ ਜਿਹੜਾ ਹੈਗਾ ਉਹਦੀ ਸਟੇਟਮੈਂਟ ਲੈ ਕੇ। ਕੰਟਰੋਲ ਤੋਂ ਜਿਹੜਾ ਹੈਗਾ ਫੋਨ ਆਇਆ ਸੀਗਾ ਐਂ ਕਿ ਲੜਾਈ ਝਗੜਾ ਹੋਇਆ ਹੈਗਾ ਹੋਟਲ 'ਚ। ਜੋ ਉਹਦੀ ਸਟੇਟਮੈਂਟ ਹੈਗੀ, ਇੰਜਰਡ ਹੈਗੀ, ਉਹਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਹੈ ਜੋ ਐਸ ਪਰ ਲਾਅ ਹੈ ਉਹ ਕੀਤੀ ਜਾਵੇ। ਨਹੀਂ, ਇਹ ਸਟੇਟਮੈਂਟ ਤੋਂ ਜਿਹੜੀ ਹੈ ਤੇ ਅਗਲੀ ਤਫਤੀਸ਼ ਤੋਂ ਜਿਹੜੀ ਹੈਗੀ ਹੈ ਗੱਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਲੜਾਈ ਝਗੜਾ ਹੋਇਆ ਹੈਗਾ ਉੱਥੇ, ਜਿਹੜਾ ਹੈਗਾ ਆਪਣੀ ਪੀਸੀਆਰ ਪਾਰਟੀ ਤੇ ਥਾਣੇ ਦੇ ਮੁਲਾਜ਼ਮ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਸਿਵਲ ਹਸਪੀਟਲ ਐਡਮਿਟ ਕਰਾਤਾ ਸੀ ਤੇ ਉਸ ਤੋਂ ਬਾਅਦ ਉਹਨੂੰ ਏਮਸ 'ਚ ਜਿਹੜਾ ਅੱਗੇ ਰੈਫਰ ਕੀਤਾ ਗਿਆ ਤੇ ਮੁੰਡੇ ਦੀ ਜਿਹੜੀ ਉਹ ਹਾਲਤ ਠੀਕ ਆ ਹੁਣ ਤੇ ਅੰਡਰ ਟਰੀਟਮੈਂਟ ਹੈ। ਉਹਦੇ ਸਟੇਟਮੈਂਟ ਲੈ ਕੇ ਜੋ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ। ਘਰੇਲੂ ਲੜਾਈ ਝਗੜਾ ਦੱਸਿਆ ਜਾ ਰਿਹਾ, ਬਾਕੀ ਜੋ ਸਟੇਟਮੈਂਟ ਤੋਂ ਬਾਅਦ ਜਿਹੜਾ ਕਲੀਅਰ ਹੋਊਗਾ ਕਿ ਮਾਮਲਾ। ਲੜਕੀ ਜਿਹੜੀ ਗੰਗਾ ਨਗਰ ਦੀ ਰਹਿਣ ਵਾਲੀ ਹੈ, ਲੜਕਾ ਮਾਨਸਾ ਦਾ ਰਹਿਣ ਵਾਲਾ। 33 ਕੁ ਸਾਲ ਦੀ ਉਮਰ ਹੈ, ਲੜਕਾ ਠੀਕ ਆ ਹੁਣ। ਉਹਦੇ ਜਿਹੜੇ ਹੈਗੇ ਵਾਰਸ ਆ ਗਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਠੀਕ ਆ ਮੁੰਡਾ, ਉਹਦੇ ਐਕਸਰਾ ਵਗੈਰਾ ਹੋ ਰਿਹਾ, ਉਹ ਹਾਲਤ ਉਹਦੀ ਠੀਕ ਹੈਗਾ। ਜਾਂਚ ਕਰ ਰਹੇ ਆ ਅੱਗੇ ਜਿਹੜਾ ਹੈਗਾ ਉਹਦੀ ਸਟੇਟਮੈਂਟ ਲੈ ਕੇ। ਕੰਟਰੋਲ ਤੋਂ ਜਿਹੜਾ ਹੈਗਾ ਫੋਨ ਆਇਆ ਸੀਗਾ ਐਂ ਕਿ ਲੜਾਈ ਝਗੜਾ ਹੋਇਆ ਹੈਗਾ ਹੋਟਲ 'ਚ। ਜੋ ਉਹਦੀ ਸਟੇਟਮੈਂਟ ਹੈਗੀ, ਇੰਜਰਡ ਹੈਗੀ, ਉਹਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਹੈ ਜੋ ਐਸ ਪਰ ਲਾਅ ਹੈ ਉਹ ਕੀਤੀ ਜਾਵੇ। ਨਹੀਂ, ਇਹ ਸਟੇਟਮੈਂਟ ਤੋਂ ਜਿਹੜੀ ਹੈ ਤੇ ਅਗਲੀ ਤਫਤੀਸ਼ ਤੋਂ ਜਿਹੜੀ ਹੈਗੀ ਹੈ ਗੱਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਲੜਾਈ ਝਗੜਾ ਹੋਇਆ ਹੈਗਾ ਉੱਥੇ, ਜਿਹੜਾ ਹੈਗਾ ਆਪਣੀ ਪੀਸੀਆਰ ਪਾਰਟੀ ਤੇ ਥਾਣੇ ਦੇ ਮੁਲਾਜ਼ਮ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਸਿਵਲ ਹਸਪੀਟਲ ਐਡਮਿਟ ਕਰਾਤਾ ਸੀ ਤੇ ਉਸ ਤੋਂ ਬਾਅਦ ਉਹਨੂੰ ਏਮਸ 'ਚ ਜਿਹੜਾ ਅੱਗੇ ਰੈਫਰ ਕੀਤਾ ਗਿਆ ਤੇ ਮੁੰਡੇ ਦੀ ਜਿਹੜੀ ਉਹ ਹਾਲਤ ਠੀਕ ਆ ਹੁਣ ਤੇ ਅੰਡਰ ਟਰੀਟਮੈਂਟ ਹੈ। ਉਹਦੇ ਸਟੇਟਮੈਂਟ ਲੈ ਕੇ ਜੋ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ। ਘਰੇਲੂ ਲੜਾਈ ਝਗੜਾ ਦੱਸਿਆ ਜਾ ਰਿਹਾ, ਬਾਕੀ ਜੋ ਸਟੇਟਮੈਂਟ ਤੋਂ ਬਾਅਦ ਜਿਹੜਾ ਕਲੀਅਰ ਹੋਊਗਾ ਕਿ ਮਾਮਲਾ। ਲੜਕੀ ਜਿਹੜੀ ਗੰਗਾ ਨਗਰ ਦੀ ਰਹਿਣ ਵਾਲੀ ਹੈ, ਲੜਕਾ ਮਾਨਸਾ ਦਾ ਰਹਿਣ ਵਾਲਾ। 33 ਕੁ ਸਾਲ ਦੀ ਉਮਰ ਹੈ, ਲੜਕਾ ਠੀਕ ਆ ਹੁਣ। ਉਹਦੇ ਜਿਹੜੇ ਹੈਗੇ ਵਾਰਸ ਆ ਗਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ, ਠੀਕ ਆ ਮੁੰਡਾ, ਉਹਦੇ ਐਕਸਰਾ ਵਗੈਰਾ ਹੋ ਰਿਹਾ, ਉਹ ਹਾਲਤ ਉਹਦੀ ਠੀਕ ਹੈਗਾ। ਜਾਂਚ ਕਰ ਰਹੇ ਆ ਅੱਗੇ ਜਿਹੜਾ ਹੈਗਾ ਉਹਦੀ ਸਟੇਟਮੈਂਟ ਲੈ ਕੇ। ਕੰਟਰੋਲ ਤੋਂ ਜਿਹੜਾ ਹੈਗਾ ਫੋਨ ਆਇਆ ਸੀਗਾ ਐਂ ਕਿ ਲੜਾਈ ਝਗੜਾ ਹੋਇਆ ਹੈਗਾ ਹੋਟਲ 'ਚ। ਜੋ ਉਹਦੀ ਸਟੇਟਮੈਂਟ ਹੈਗੀ, ਇੰਜਰਡ ਹੈਗੀ, ਉਹਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਹੈ ਜੋ ਐਸ ਪਰ ਲਾਅ ਹੈ ਉਹ ਕੀਤੀ ਜਾਵੇ। ਨਹੀਂ, ਇਹ ਸਟੇਟਮੈਂਟ ਤੋਂ ਜਿਹੜੀ ਹੈ ਤੇ ਅਗਲੀ ਤਫਤੀਸ਼ ਤੋਂ ਜਿਹੜੀ ਹੈਗੀ ਹੈ ਗੱਲ ਜਿਹੜੀ ਇਨਫੋਰਮੇਸ਼ਨ ਆਈ ਸੀ ਵੀ ਲੜਾਈ ਝਗੜਾ ਹੋਇਆ ਹੈਗਾ ਉੱਥੇ, ਜਿਹੜਾ ਹੈਗਾ ਆਪਣੀ ਪੀਸੀਆਰ ਪਾਰਟੀ ਤੇ ਥਾਣੇ ਦੇ ਮੁਲਾਜ਼ਮ ਗਏ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਉਹ ਲੜਕੇ ਨੂੰ ਜਿਹੜਾ ਸਿਵਲ ਹਸਪੀਟਲ ਐਡਮਿਟ ਕਰਾਤਾ ਸੀ ਤੇ ਉਸ ਤੋਂ ਬਾਅਦ ਉਹਨੂੰ ਏਮਸ 'ਚ ਜਿਹੜਾ ਅੱਗੇ ਰੈਫਰ ਕੀਤਾ ਗਿਆ ਤੇ ਮੁੰਡੇ ਦੀ ਜਿਹੜੀ ਉਹ ਹਾਲਤ ਠੀਕ ਆ ਹੁਣ ਤੇ ਅੰਡਰ ਟਰੀਟਮੈਂਟ ਹੈ। ਉਹਦੇ ਸਟੇਟਮੈਂਟ ਲੈ ਕੇ ਜੋ ਅਗਲੀ ਕਾਰਵਾਈ ਹੈ ਉਹ ਅਮਲ 'ਚ ਲਿਆਂਦੀ ਜਾਵੇ। ਘਰੇਲੂ ਲੜਾਈ ਝਗੜਾ ਦੱਸਿਆ ਜਾ ਰਿਹਾ, ਬਾਕੀ ਜੋ ਸਟੇਟਮੈਂਟ ਤੋਂ ਬਾਅਦ ਜਿਹੜਾ ਕਲੀਅਰ ਹੋਊਗਾ ਕਿ ਮਾਮਲਾ। ਲੜਕੀ ਜਿਹੜੀ ਗੰਗਾ ਨਗਰ ਦੀ ਰਹਿਣ ਵਾਲੀ ਹੈ, ਲੜਕਾ ਮਾਨਸਾ ਦਾ ਰਹਿਣ ਵਾਲਾ। 33 ਕੁ ਸਾਲ ਦੀ ਉਮਰ ਹੈ, ਲੜਕਾ ਠੀਕ ਆ ਹੁਣ।
ਉਹਦੇ ਜਿਹੜੇ ਹੈਗੇ ਵਾਰਸ ਆ ਗਏ ਸੀਗੇ, ਉਹਨਾਂ ਨਾਲ ਵੀ ਗੱਲਬਾਤ ਹੋਈ ਸੀ। ਠੀਕ ਆ ਮੁੰਡਾ, ਉਹਦੇ ਐਕਸਰਾ ਵਗੈਰਾ ਹੋ ਰਿਹਾ, ਉਹ ਹਾਲਤ ਉਹਦੀ ਠੀਕ ਹੈਗਾ। ਜਾਂਚ ਕਰ ਰਹੇ ਆ ਅੱਗੇ ਜਿਹੜਾ ਹੈਗਾ ਉਹਦੀ ਸਟੇਟਮੈਂਟ ਲੈ ਕੇ। ਕੰਟਰੋਲ ਤੋਂ ਜਿਹੜਾ ਹੈਗਾ ਫੋਨ ਆਇਆ ਸੀਗਾ ਐਂ ਕਿ ਲੜਾਈ ਝਗੜਾ ਹੋਇਆ ਹੈਗਾ ਹੋਟਲ 'ਚ। ਜੋ ਉਹਦੀ ਸਟੇਟਮੈਂਟ ਹੈਗੀ, ਇੰਜਰਡ ਹੈਗੀ, ਉਹਦੀ ਸਟੇਟਮੈਂਟ ਲੈ ਕੇ ਜਿਹੜੀ ਅਗਲੀ ਬਣਦੀ ਕਾਰਵਾਈ ਹੈ, ਜੋ ਐਸ ਪਰ ਲਾਅ ਹੈ, ਉਹ ਕੀਤੀ ਜਾਵੇ। ਨਹੀਂ, ਇਹ ਸਟੇਟਮੈਂਟ ਤੋਂ ਜਿਹੜੀ ਹੈ ਤੇ ਅਗਲੀ ਤਫਤੀਸ਼ ਤੋਂ ਜਿਹੜੀ ਹੈਗੀ ਹੈ ਗੱਲ ਜਿਹੜੀ।